ਹਾਂਜੀ, ਨਮਸਕਾਰ ਜੀ ਸਾਰਿਆਂ ਨੂੰ। ਆਪਾਂ ਅੱਜ ਪਿੰਨੀਆਂ ਬਣਾਵਾਂਗੇ ਜੀ ਔਰ ਵੀਡੀਓ ਨੂੰ ਐਂਡ ਤੱਕ ਦੇਖਣਾ ਤੁਸੀਂ, ਪੂਰੀ ਰੈਸਿਪੀ ਨੋਟ ਕਰ ਲਈਓ ਨਾਲ ਦੀ ਨਾਲ ਜੋ ਜੋ ਵੀ ਮੈਂ ਸਮਾਨ ਦੱਸ ਰਹੀ ਹਾਂ। ਫੁੱਲ ਮਖਾਣੇ, ਬਦਾਮ, ਭੁੱਜੇ ਹੋਏ ਚਨੇ ਲੈ ਲਏ ਆ। ਇਹ ਸਾਰਾ ਸਮਾਨ, ਅਲਸੀ ਹੋ ਗਈ, ਸੌਂਫ ਵੀ ਲੈਣੀ ਆ ਤੁਸੀਂ, ਅਜਵਾਇਨ ਵੀ ਲੈ ਲੈਣੀ ਆ। ਜਿਹੜੇ ਤੁਸੀਂ ਮਗਜ਼ ਲੈਣੇ ਆ, ਉਹ ਚਾਰੇ ਮਗਜ਼ ਕਹਿ ਕੇ ਲਈਓ ਔਰ ਚਾਰੇ ਗੂੰਦ ਕਹਿ ਕੇ ਲਈਓ, ਠੀਕ ਆ ਜੀ। ਤੇ ਠੂਠੀ ਲੈ ਲਈ ਆ ਮੈਂ, ਮਗਜ਼ ਵੀ ਆ ਦੇਖੋ ਸਾਰੇ ਲੈ ਲਏ, ਨਾਲ ਤੁਸੀਂ ਪੰਪਕਿਨ ਸੀਡਸ ਵੀ ਲੈ ਲੈਣੇ ਆ। ਸਾਰਾ ਹੀ ਸਮਾਨ ਤੁਸੀਂ ਨਾ ਡਰਾਈ ਰੋਸਟ ਕਰ ਲੈਣਾ ਆ, ਇਹਨੂੰ ਘਿਓ ਦੇ ਵਿੱਚ ਨਹੀਂ ਤਲਣਾ, ਸਾਰਾ ਸਮਾਨ ਡਰਾਈ ਰੋਸਟ ਹੀ ਕਰਨਾ ਆ। ਓਕੇ ਜੀ। ਔਰ ਆਪਣੇ ਦੇਖੋ ਫੁੱਲ ਮਖਾਣੇ ਮੈਂ ਕਰ ਲਿਆ ਡਰਾਈ ਰੋਸਟ, ਪੂਰੀ ਤਰ੍ਹਾਂ ਐਨ ਕਰੰਚੀ ਹੋ ਗਏ ਆ। ਤੇ ਹੁਣ ਮੈਂ ਪਾਤੇ ਆ ਗੂੰਦ। ਗੂੰਦ ਵੀ ਆਪਾਂ ਨੇ ਮੀਡੀਅਮ ਫਲੇਮ ਤੇ ਕਰਨੇ ਆ, ਫੁੱਲ ਫਲੇਮ ਨਹੀਂ, ਨਹੀਂ ਤਾਂ ਇਹ ਬਿਲਕੁਲ ਇੱਕਦਮ ਹੀ ਜਲ ਜਾਣੇ ਆ। ਬਿਲਕੁਲ ਮੀਡੀਅਮ ਫਲੇਮ ਤੇ ਇਹਨਾਂ ਨੂੰ ਕਰਨਾ ਆ ਆਪਾਂ ਨੇ। ਹੁਣ ਆਪਣੇ ਭੁੱਜ ਗਏ ਆ ਗੂੰਦ ਤੇ ਆਪਾਂ ਇਹਨਾਂ ਨੂੰ ਨਾਲ ਦੀ ਨਾਲ ਹੀ ਕੱਢਣਾ ਸਟਾਰਟ ਕਰ ਦੇਣਾ। ਤੇ ਜਦੋਂ ਇਹ ਕੱਢ ਲੈਣੇ ਆਪਾਂ, ਜਿਹੜਾ ਆਇਲ ਇਹਦੇ ਵਿੱਚ ਬਚਣਾ ਨਾ, ਦੇਸੀ ਘਿਓ ਪਾਇਆ ਮੈਂ ਇਹਦੇ ਵਿੱਚ, ਦੂਜਾ ਆਇਲ ਨਹੀਂ ਪਾਇਆ ਰਿਫਾਈਨਡ, ਦੇਸੀ ਘਿਓ ਪਾਇਆ ਹੋਇਆ ਆ। ਔਰ ਉਸੇ ਘਿਓ ਦੇ ਵਿੱਚ ਦੁਬਾਰਾ ਤੋਂ ਫੇਰ ਆਪਾਂ ਨੇ ਫੁੱਲ ਮਖਾਣੇ ਐਡ ਕਰ ਦੇਣੇ ਤਾਂ ਕਿ ਪੂਰਾ ਘਿਓ ਸੋਖ ਲੈਣ ਇਹ, ਕਿਉਂਕਿ ਜਿਹੜੇ ਮਖਾਣੇ ਹੁੰਦੇ ਆ ਨਾ, ਇਹ ਪੂਰਾ ਘਿਓ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਘਿਓ ਰਚ ਜਾਂਦਾ ਆ। ਉਸ ਤੋਂ ਬਾਅਦ ਉਸੇ ਕੜਾਹੀ ਦੇ ਵਿੱਚ ਮੈਂ ਹੁਣ ਖਸਖਸ ਪਾ ਦਿੱਤੀ ਆ ਤੇ ਇਹਨੂੰ ਵੀ ਮੈਂ ਡਰਾਈ ਰੋਸਟ ਕਰ ਲੈਣਾ। ਥੋੜ੍ਹਾ ਜਿਹਾ ਘਿਓ ਮੈਂ ਹੁਣ ਦੁਬਾਰਾ ਤੋਂ ਫੇਰ ਉਸੇ ਕੜਾਹੀ ਦੇ ਵਿੱਚ ਪਾ ਦਿੱਤਾ ਤੇ ਗੁੜ ਪਾਉਣਾ ਆ ਮੈਂ, ਔਰ ਗੁੜ ਰੱਖ ਦਿੱਤਾ, ਨਾਲ ਦੀ ਨਾਲ ਪਿਘਲ ਰਿਹਾ ਆ ਜਦ ਤੱਕ। ਸਮਾਨ ਨੂੰ ਮਿਕਸ ਕਰਾਂਗੇ ਆਪਾਂ ਚੰਗੀ ਤਰ੍ਹਾਂ। ਤੇ ਹੁਣ ਆਪਣਾ ਗੁੜ ਪਿਘਲ ਗਿਆ ਆ ਪੂਰਾ ਤੇ ਇਹਨੂੰ ਆਪਾਂ ਨੇ ਮਿਕਸ ਕਰ ਦੇਣਾ, ਨਾਲ ਹੀ ਮਿਕਸ ਕਰ ਦੇਣਾ ਇਹਨੂੰ, ਇਹ ਨਹੀਂ ਕਿ ਰੱਖਣਾ ਥੋੜ੍ਹੀ ਦੇਰ, ਨਹੀਂ ਤਾਂ ਇਹਦੀਆਂ ਗੁਠਲੀਆਂ ਬਣ ਜਾਣੀਆਂ ਨੇ, ਦੁਬਾਰਾ ਤੋਂ ਜੰਮ ਜਾਣਾ ਆ। ਹੋਰ ਘਿਓ ਪਾਇਆ ਮੈਂ, ਉਹਦੇ ਵਿੱਚ ਖੋਇਆ ਐਡ ਕਰ ਦਿੱਤਾ, ਉਹਨੂੰ ਵੀ ਭੁੰਨ ਲੈਣਾ ਤੇ ਫਿਰ ਵਿੱਚ ਐਡ ਕਰ ਦੇਣਾ ਇਹਦੇ ਖੋਏ ਨੂੰ ਵੀ। ਸਾਰਾ ਖੋਇਆ ਵਿੱਚ ਐਡ ਕਰਨ ਤੋਂ ਬਾਅਦ ਆਪਾਂ ਨੇ ਫਿਰ ਜਿਹੜਾ ਆਪਾਂ ਸਮਾਨ ਨਾ ਮਿਕਸੀ ਦੇ ਵਿੱਚ ਕੀਤਾ ਸੀਗਾ, ਉਹਨੂੰ ਚੰਗੀ ਤਰ੍ਹਾਂ ਹੁਣ ਇੱਕੋ ਥਾਂ ਤੇ ਕਰਕੇ ਮਿਕਸ ਕਰਨਾ ਸਟਾਰਟ ਕਰ ਦੇਣਾ ਤਾਂ ਕਿ ਕਿਸੇ ਵੀ ਚੀਜ਼ ਦੀ ਕੋਈ ਗੁਠਲੀ ਜਿਹੀ ਨਾ ਬਣੇ, ਪੂਰਾ ਸਮਾਨ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਆਪਾਂ ਸਾਰਾ ਸਮਾਨ ਮਿਕਸੀ ਦੇ ਵਿੱਚ ਪੀਸ ਲਿਆ ਸੀਗਾ, ਫੁੱਲ ਮਖਾਣੇ, ਗੂੰਦ, ਜੋ ਜੋ ਵੀ ਆਪਾਂ ਲਿਆ ਸੀ ਨਾ, ਸਾਰਾ ਹੀ ਸਮਾਨ ਆਪਾਂ ਨੇ ਜਿਹੜਾ ਬਾਕੀ ਬਚਿਆ ਸੀ ਡਰਾਈ ਰੋਸਟ ਕਰਕੇ ਸਾਰਾ ਮਿਕਸੀ 'ਚ ਕਰ ਲਿਆ ਸੀ। ਤੇ ਉਹਨੂੰ ਹੁਣ ਉਹਦੇ ਵਿੱਚ ਸਾਰਾ ਕੁਛ ਇਹ ਗੁੜ ਵਗੈਰਾ ਐਡ ਕਰ ਦਿੱਤਾ ਆ। ਜਿਹੜੀ ਠੂਠੀ ਹੁੰਦੀ ਆ ਨਾ ਆਪਣੀ, ਠੂਠੀ ਚੋਂ ਵੀ ਕਾਫੀ ਘਿਓ ਨਿਕਲਦਾ ਆ। ਤੁਸੀਂ ਨਾਰੀਅਲ ਦਾ ਬੁਰਾਦਾ ਨਹੀਂ ਲੈਣਾ, ਠੂਠੀ ਐਡ ਕਰਨੀ ਕੱਦੂਕਸ ਕਰਕੇ ਉਹਦੇ ਵਿੱਚ। ਤੇ ਆਪਣੀਆਂ ਪਿੰਨੀਆਂ ਤਿਆਰ ਹੋ ਗਈਆਂ। ਦੇਖੋ ਕਿੰਨੀਆਂ ਵਧੀਆ ਤਿਆਰ ਹੋਈਆਂ। ਰੈਸਿਪੀ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਕਰ ਦਈਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਈਓ। ਚਲੋ ਫੇਰ ਹੋ ਜਾਓ ਤਿਆਰ ਤੇ ਬਣਾਉਣੀਆਂ ਸਟਾਰਟ ਕਰੋ।